ਚੋਬਰਾਂ ਨੇ ਕਰਤਾ ਕੰਮ, ਸਪਰੇਅ ਛਿੜਕਦੇ ਸੀ, ਤੋੜਤਾ ਰਿੰਬ, ਕਰਤਾ ਕੰਮ। ਆਹ ਛਿੜਕ ਲੋ ਚਾਹੇ ਟਕੂਮੀ ਮੱਖਣਾ, ਧੱਕਾ ਕੀਤਾ ਹੈ ਓਏ। ਇਹ ਰੋਡ ਦੇ ਵਿਚਾਲੇ ਲੱਦਿਆ ਨਵਾਂ ਢੋਲਾ। ਰਿੰਬ ਰੁੰਬ ਦੇਸੀ ਹੈ ਨਾ। ਹੈਂ? ਰਿੰਬ ਪਾੜ ਕਿਹੜੇ ਹਿਸਾਬ ਨਾਲ ਗਿਆ? ਓਏ। ਹੱਬ ਟੁੱਟ ਗਈ ਨਾ, ਹੱਬ ਟੁੱਟੀ ਆ।
ਟੰਬਾ ਤਾਂ ਨਾ ਮੈਂ
ਇਹ ਕਰਦੇ ਸੀ। ਅੱਜ ਦਾ ਵਲੌਗ ਸ਼ੁਰੂ ਹੋ ਗਿਆ। ਮੰਤਰੀ ਆ ਆਉਂਦਾ ਤੁਰਿਆ, ਮੰਤਰੀ ਨੇ ਕੰਮ ਕਰੜਾ ਕਰਤਾ, ਸਪਰੇਅ ਪੰਪ ਹੀ ਤੋੜਤਾ ਤਾਂ। ਪਾਣੀ ਪੂਣੀ ਪੀ ਲਾ ਕੇ ਹੁਣ ਲੈ ਕੇ ਚੱਲੇ ਟੂਲ ਕਿੱਟ। ਉਧਰ ਰੈਂਚ ਵਗੈਰਾ ਚੱਕੇ ਨਾਲ ਹਥੌੜੀਆਂ ਤੇ ਉਹ ਸਾਹਮਣੇ ਖੜਾ ਗਾ ਡਿੱਗਿਆ। ਕਰਤਾ ਓਏ ਗੋਡਣੀਆਂ ਭਾਰ। ਲਓ ਜੀ ਸਪਰੇਅ ਇਹ ਡੋਲਤੀ ਫਿਰ ਸਾਰੀ ਉਹ ਸਪਰੇਅ। ਇੰਨਾ ਨੁਕਸਾਨ ਕਰਤਾ ਸਪਰੇਅ ਦਾ ਯਾਰ। ਪਲਟ ਹੀ ਗਿਆ ਆ। ਚੱਲ ਲਾ ਗਏ ਉਹ ਉੱਥੇ ਪਲਟੇ, ਉਹਦੇ ਕਿਹੜੇ ਲੋਟ ਝਰੀਟਾਂ ਮਾਰੀਆਂ ਸੜਕ ਤੇ ਓਏ। ਚੱਲ ਚੱਕ ਟੂਲ ਕਿੱਟ। ਕੋਈ ਮਾਡਲ ਸੀ ਸਪਰੇਅ ਵਾਲਾ ਢੋਲਾ ਹੈ ਨਾ, ਤੇ ਨਵਾਂ ਸੀਗਾ, ਸਪਰੇਅ ਕਰਨ ਚੱਲੇ ਸੀ। ਆਹ ਹੱਬ ਜੀ ਨਾਲੋਂ ਲਹਿ ਕੇ ਟੁੱਟ ਗਈ ਜਮੀ। ਤੇ ਸਪਰੇਅ ਸਪਰੂ ਵੀ ਸਾਰਾ ਕੁਝ ਡੁੱਲ ਗਿਆ ਉਹ ਤੱਕ ਉਹਦੇ। ਐ ਪਾ ਤੇ ਘਲਿਆਰ। ਤੇ ਆਹ ਜੇ ਮਾੜੇ ਚੱਜ ਦੀਆਂ ਲਾ ਲੈਣ ਹੱਬਾਂ ਨਾ, ਜਦੋਂ ਬਣਾਉਣ ਹੀ ਲੱਗ ਗਏ, ਚੱਜ ਦੀ ਤਾਂ ਮਾੜੀ ਮੋਟੀ ਬਣਾ ਲਿਆ ਕਰਨ ਯਾਰ, ਇੰਨੇ ਸਪਰੇਹਾਂ ਵਾਲੇ ਬਣਾਉਂਦੇ ਆ। ਹਿੱਸਾ ਹੁੱਸਾ ਇਹਦਾ ਮਾੜਾ ਮਜ਼ਬੂਤੀ ਚ ਬਣਾ ਦੇਣ। ਹੁਣ 400, 500 ਲੀਟਰ, 1000 ਲੀਟਰ ਵਾਂਗੂ ਢੋਲੇ ਚ ਪਾਣੀ ਹੋ ਜਾਂਦਾ ਹੈਗਾ। 1000 ਲੀਟਰ ਦਾ ਤੂੰ ਭਾਰ ਹੀ ਲਾ ਲੈ ਨਾ।
ਉਧਰ ਨੂੰ ਮੋੜਾਂਗੇ।
ਬੈਰਿੰਗ ਵੀ ਬਾਜ ਕਰਦਾ।
ਤਾਂ ਹੀ ਤਾਂ।
ਬੈਰਿੰਗ ਤਾਂ ਬਾਜ ਕਰ ਗਿਆ ਇਹਦੀ ਸਪਰੇਅ ਵੀ। ਹਜੇ ਸੁੱਖ ਨਾਲ ਸਪਰੇਅ ਨਹੀਂ ਸੀ ਪਾਈ, ਅੱਧੀ ਕੁ ਸੀਗੀ। ਜੇ ਅੱਧੀ ਕੁ ਪਾਈ ਹੁੰਦੀ, ਸਾਰੀ ਪਾਈ ਹੁੰਦੀ, ਮੈਂ ਕਹਿੰਦਾ ਹੋ ਗਿਆ ਸੀ ਕੰਮ। ਮੈਂ ਤਾਂ 50,000 ਦੀ ਸਪਰੇਅ ਹੀ ਜਾਂਦੀ। ਤੇ ਮਿੱਤਰੋ, ਜਿਹੜੇ ਵੀ ਸਪਰੇਅ ਵਾਲੇ ਢੋਲੇ ਬਣਾਉਂਦੇ ਆ, ਮਾੜੇ ਜਿਹੇ ਅੰਗ ਪਸਲੀ ਆ ਜਿਹੜੀ ਲਾ ਦਿਆ ਕਰੋ, ਹਨਾ। ਨਹੀਂ ਤਾਂ ਆਹ ਦੇਖ ਕਿੰਨੇ ਪਤਲੀਆਂ ਪਤਲੀਆਂ ਚੁਗਾਠਾਂ ਨੇ ਲਾਈਆਂ ਹੋਈਆਂ ਇਹਨਾਂ ਦੀਆਂ। ਆਹ ਮਾੜੇ ਜਿਹੇ ਮਜ਼ਬੂਤ ਬਣ, ਪਸਲੀ ਤਾਂ ਲਾਈ ਨਹੀਂ ਲੈ ਕੀ ਲੈ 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 ਲੈ। ਨਟ ਤਾਂ ਭਾਵੇਂ ਊਈਂ। ਕੀ ਐ ਚ? ਉਹ ਤੇਰੀ। ਆਹ ਚੀਜ਼ਾਂ ਨੇ ਮਿੱਤਰੋ, ਲੈ। ਇੱਕ ਰੇਡੀਮੇਡ ਜਿਹੜੇ ਸਪਰੇਅ ਵਾਲੇ ਢੋਲੇ ਬਣੇ ਹੁੰਦੇ ਨੇ ਨਾ, ਆਹ ਹਾਲ ਇਹਨਾਂ ਦੇ। ਆਹ ਪਿਆ ਸੜਕ ਤੇ ਡਿੱਗਿਆ। ਆਹ ਚੂੜੀ ਵੀ ਹੈ ਨਹੀਂ। ਇਹ ਤਾਂ ਬਸ ਸਪਿਲਟ ਪਿੰਨ ਦੇ ਸਹਾਰੇ ਖੜਾ ਸੀ ਮਿੱਤਰਾ। ਇਹਦਾ ਵੀ ਕੋਈ ਸਾਈਜ਼ ਸੂਜ ਹੈ ਨਹੀਂ ਇਹਦੇ ਲੈ। ਇਹ ਤਾਂ ਰੱਬ ਆਸਰੇ ਉੱਡਿਆ ਫਿਰਦਾ ਸੀਗਾ। ਚੱਕ ਇਹਨੂੰ ਲਈਏ ਪਵਾ ਕੇ ਹੱਬ ਦੁਬਾਰੇ।
ਨਟ ਤੇ ਕੱਸਦੀ ਫਿਰ।
ਕਾਵਾ ਨਾਟਾ ਚੱਕ ਕੇ ਵਿੱਚ ਹੀ ਕੱਸ ਦੇ।
ਲੈ ਰੱਬ ਦਾ।